ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜੇ ਹੋਏ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ ਸਰ, ਸਵਾਗਤ ਹੈ ਪ੍ਰੋਗਰਾਮ ਦੇ।
ਸ਼ੁਕਰੀਆ, ਮਿਹਰਬਾਨੀ ਜੀ।
ਜੀ, ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ ਪੀਆਰਟੀਸੀ ਦੇ ਮੁਲਾਜ਼ਮਾਂ ਨੂੰ ਲੈ ਕੇ। ਕੁਰਾਲੀ ਦੇ ਨੇੜੇ ਬੱਸ ਨੂੰ ਸਾਈਡ ਨੂੰ ਲੈ ਕੇ ਤਕਰਾਰ ਪੈਦਾ ਹੋ ਗਿਆ ਸੀ ਤੇ ਇੱਕ ਡਰਾਈਵਰ ਦੀ ਮੌਤ ਹੋ ਗਈ ਸੀ, ਜਿਹਦੇ ਚੱਲਦੇ ਹੁਣ ਡਰਾਈਵਰ ਯੂਨੀਅਨ ਵੱਲੋਂ ਇਕੱਠੇ ਹੋ ਕੇ ਸਾਰਿਆਂ ਵੱਲੋਂ ਸਰਕਾਰ ਤੋਂ ਮੰਗ ਕੀਤੀ ਗਈ ਹੈ ਕਿ ਇੱਕ ਸਰਕਾਰੀ ਨੌਕਰੀ ਤੇ 1 ਕਰੋੜ ਦਾ ਮੁਆਵਜ਼ਾ ਦਿੱਤਾ ਜਾਵੇ ਡਰਾਈਵਰ ਪਰਿਵਾਰ ਨੂੰ ਜੀ।
ਦੇਖੋ, ਪਿਛਲੇ ਲੰਬੇ ਸਮੇਂ ਤੋਂ ਅਸੀਂ ਦੇਖਦੇ ਆ ਰਹੇ ਹਾਂ ਕਿ ਸੜਕਾਂ ਦੇ ਉੱਤੇ ਹਾਦਸਿਆਂ ਦਾ ਜਿਹੜਾ ਪ੍ਰਕੋਪ ਆ ਉਹ ਲਗਾਤਾਰਤਾ ਦੇ ਵਿੱਚ ਵੱਧਦਾ ਜਾ ਰਿਹਾ ਹੈ। ਇਹਦਾ ਸਭ ਤੋਂ ਵੱਡਾ ਕਾਰਨ ਇੱਕ ਤਾਂ ਸਾਡੀਆਂ ਸੜਕਾਂ, ਇਹਨਾਂ ਸੜਕਾਂ ਨੂੰ ਨਾਂ ਦਿੱਤਾ ਜਾ ਚੁੱਕਿਆ ਖੂਨੀ ਸੜਕਾਂ। ਇੱਕ ਸਾਡੀਆਂ ਲਾਪਰਵਾਹੀਆਂ, ਜ਼ਿੰਮੇਵਾਰੀਆਂ ਨਾ ਸਮਝਣਾ ਔਰ ਤੇਜ਼ ਰਫ਼ਤਾਰ ਯੁੱਗ। ਅਸੀਂ ਕਦੇ ਇਹ ਨਹੀਂ ਦੇਖਿਆ ਕਿ ਜਿੱਡੀ ਤੇਜ਼ ਰਫ਼ਤਾਰੀ ਦੇ ਨਾਲ ਇਹ ਲੋਕ ਚੱਲਦੇ ਹੈ, ਇਹ ਆਪਣੇ ਆਪ ਦੇ ਵਿੱਚ ਬਹੁਤ ਖਤਰਨਾਕ ਹੈ। ਸੋ ਇੱਥੇ ਜਿਹੜਾ ਇਹ ਘਟਨਾਕ੍ਰਮ ਵਾਪਰਿਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਲਾਪਰਵਾਹੀ ਹੈ। ਕਾਨੂੰਨ ਨੂੰ ਆਪਣੇ ਹੱਥਾਂ ਦੇ ਵਿੱਚ ਲੈਂਦੇ ਹੈ ਤਾਂ ਜਿਹੜੀ ਉਹ ਯੂਨੀਅਨ ਹੈ, ਉਹਨਾਂ ਦੀ ਡਰਾਈਵਰ ਯੂਨੀਅਨ, ਉਹਨਾਂ ਨੇ ਕਰੋੜ ਰੁਪਏ ਤੇ ਇੱਕ ਸਰਕਾਰੀ ਨੌਕਰੀ ਦੀ ਮੰਗ ਕਰ ਲਈ ਹੈ। ਠੀਕ ਹੈ, ਮੰਗ ਕਰਨਾ ਤੁਸੀਂ ਜਿੱਦਾਂ ਮਰਜ਼ੀ ਮੰਗ ਕਰੋ, ਭਾਵੇਂ ਇੱਥੇ ਤੋਪ ਦਾ ਲਾਇਸੈਂਸ ਮੰਗ ਲਓ, ਯੂਨੀਅਨ ਨੂੰ ਵੀ ਪਤਾ ਕਿ ਮਿਲਣਾ ਰਿਵਾਲਵਰ ਹੀ ਹੈ। ਉਹਨਾਂ ਨੇ ਆਪਣੀ ਮੰਗ ਰੱਖੀ ਹੈ। ਜਦੋਂ ਤੁਸੀਂ ਸਮਝੌਤੇ ਦੇ ਮੇਜ਼ ਤੇ ਬੈਠੋਗੇ ਤਾਂ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਸਹਿਮਤੀਆਂ ਬਣ ਜਾਂਦੀਆਂ ਨੇ, ਆਪਸੀ ਸਹਿਮਤੀਆਂ। ਉਹ ਸਹਿਮਤੀਆਂ ਜ਼ਰੂਰੀ ਵੀ ਹੈ। ਸੋ ਜਿਹੜਾ ਇਹ ਡਰਾਈਵਰ ਜਾਨ ਦੇ ਚੁੱਕਿਆ ਹੈ, ਸਰਕਾਰ ਨੂੰ ਚਾਹੀਦਾ ਜੋ ਸਰਕਾਰ ਦੇ ਨਿਯਮ ਨੇ ਉਹਦੇ ਮੁਤਾਬਕ ਇਹ ਚੀਜ਼ ਸਰਕਾਰ ਵਾਸਤੇ ਕੋਈ ਬਹੁਤੀ ਲੰਬੀ ਚੌੜੀ ਨਹੀਂ। ਜੇ ਨਿਯਮ ਹਨ ਤੇ ਜ਼ਰੂਰ ਇਸ ਦੇ ਉੱਤੇ ਗੌਰ ਕਰਨੀ ਚਾਹੀਦੀ ਹੈ, ਕਿਉਂਕਿ ਸੰਬੰਧਿਤ ਪਰਿਵਾਰ, ਮੇਰਾ ਖਿਆਲ ਉਹ ਜਿਹੜਾ ਡਰਾਈਵਰ ਸੀ ਉਹਦੀ ਉਮਰ ਵੀ ਕੋਈ ਜ਼ਿਆਦਾ ਨਹੀਂ ਸੀ, ਉਹਦੇ ਪਰਿਵਾਰ ਦੇ ਮੁੜ ਵਸੇਬੇ ਲਈ ਪਿੱਛੋਂ ਉਹਦੇ ਪ੍ਰਬੰਧ ਤਾਂ ਹੋਣੇ ਚਾਹੀਦੇ ਹੈ।
ਜੀ ਢਿੱਲੋਂ ਸਾਹਿਬ, ਗੱਲ ਕਰਾਂਗੇ ਜੀ ਤਰਨਤਾਰਨ ਚੋਣਾਂ ਨੂੰ ਲੈ ਕੇ, ਜਿੱਥੇ ਮਾਹੌਲ ਲਗਾਤਾਰ ਭਖਿਆ ਹੋਇਆ, ਉੱਥੇ ਹੀ ਸਰਦਾਰ ਸੁਖਬੀਰ ਸਿੰਘ ਬਾਦਲ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਇੱਕ ਨਿੱਜੀ ਚੈਨਲ ਦੇ ਉੱਤੇ ਇੰਟਰਵਿਊ ਦਿੱਤੀ ਤੇ ਉਹਨਾਂ ਨੇ ਰਾਜਾ ਵੜਿੰਗ ਦੇ ਉੱਤੇ ਕਈ ਸ਼ਬਦੀ ਹਮਲੇ ਕੀਤੇ ਨੇ। ਉਹਨਾਂ ਕਿਹਾ ਕਿ ਰਾਜਾ ਵੜਿੰਗ ਨੂੰ ਆਪਣੇ ਬਿਆਨ ਦਾ ਪਤਾ ਨਹੀਂ ਹੁੰਦਾ, ਸਵੇਰੇ ਮੈਂ ਕੀ ਕਹਿਣਾ, ਸ਼ਾਮ ਨੂੰ ਕੀ ਕਹਿਣਾ। ਇਹ ਸਾਡੇ ਉਸ ਪਾਰਟੀ ਦੇ ਉਮੀਦਵਾਰ ਦੇ ਉੱਤੇ ਉਂਗਲ ਚੁੱਕ ਰਿਹਾ ਜੋ ਧਰਮੀ ਫੌਜੀ ਦਾ ਪਰਿਵਾਰ ਆ ਤੇ ਉਹਨਾਂ ਨੇ ਕੀ ਕੁਰਬਾਨੀ ਕੀਤੀ ਹੈ ਜੀ।
ਚਲੋ ਮੈਂ ਇਸ ਗੱਲ ਦੇ ਉੱਤੇ ਤਾਂ ਨਹੀਂ ਜਾਣਾ ਕਿ ਉਹ ਧਰਮੀ ਫੌਜੀ ਹੈ, ਉਹਦੇ ਉੱਤੇ ਵੀ ਸਵਾਲ ਬਹੁਤ ਉੱਠ ਰਹੇ ਨੇ। ਇੱਕ ਗੱਲ ਸੁਖਬੀਰ ਸਿੰਘ ਬਾਦਲ ਠੀਕ ਕਹਿ ਰਹੇ ਹੈ ਕਿ ਰਾਜੇ ਵੜਿੰਗ ਨੂੰ ਪਤਾ ਨਹੀਂ ਹੁੰਦਾ। ਮੈਂ ਕਿਸੇ ਇਕੱਲੇ ਇੱਕ ਵਿਅਕਤੀ ਦੀ ਗੱਲ ਨਹੀਂ ਕਰਦਾ, ਸਾਡੇ ਜਿੰਨੇ ਸਿਆਸਤਦਾਨ ਨੇ ਇਹ ਸਾਰੇ ਸਿਆਸਤਦਾਨ ਬਿਲਕੁਲ ਮਰਿਆਦਾ ਦੀ ਉਲੰਘਣਾ ਕਰਦੇ ਆ ਬਹੁ ਗਿਣਤੀ। ਬਿਹਤਰ ਤਰੀਕਾ ਇਹ ਹੈ ਤੁਸੀਂ ਆਪਣੀਆਂ ਪ੍ਰਾਪਤੀਆਂ ਦੱਸੋ ਕਿ ਤੁਹਾਡਾ ਉਮੀਦਵਾਰ ਬਾਕੀ ਉਮੀਦਵਾਰਾਂ ਦੇ ਮੁਕਾਬਲੇ ਕਿਵੇਂ ਬਿਹਤਰ ਹੈ, ਕਿਵੇਂ ਚੰਗਾ ਹੈ। ਜੇ ਉਹਨੂੰ ਚੁਣਿਆ ਜਾਂਦਾ ਤਾਂ ਉਹ ਲੋਕਾਂ ਲਈ ਕੀ ਕਰੇਗਾ। ਇਹ ਗੱਲ ਤਾਂ ਸਭ ਦੇ ਸਾਹਮਣੇ ਹੈ। ਹੁਣ ਜਿਹੜਾ ਕਿਉਂਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਇਹੋ ਜਿਹੇ ਮਾਮਲੇ 'ਚ ਫਸ ਚੁੱਕਿਆ ਹੈ, ਉਹ ਸਰ ਸਕਦਾ ਸੀ ਜੇ ਇਹ ਤੁਲਨਾ ਵਗੈਰਾ ਨਾ ਕਰਦਾ। ਪਰ ਜਦੋਂ ਬੰਦਾ ਕਰ ਬਹਿੰਦਾ, ਕਈ ਵਾਰ ਕਿਹਾ ਨਾ, ਪੰਜਾਬੀ ਦੀ ਕਹਾਵਤ ਹੈ, ਅੰਗਰੇਜ਼ੀ ਦੇ ਵਿੱਚ ਵੀ ਹੈ ਕਿ ਥਿੰਕ ਬਿਫੋਰ you speak, ਪਹਿਲਾਂ ਤੋਲੋ ਫਿਰ ਬੋਲੋ। ਤੁਸੀਂ ਲੋਕਾਂ ਦੇ ਨੁਮਾਇੰਦੇ ਹੋ, ਜੇ ਤੁਸੀਂ ਆਪਣੀ ਭਾਸ਼ਾ ਤੇ ਮਰਿਆਦਾ ਨਹੀਂ ਰੱਖੋਗੇ, ਜੋ ਮੂੰਹ 'ਚ ਆਇਆ ਉਹ ਕਹੀ ਜਾਓਗੇ, ਤੇ ਫਿਰ ਉਹ ਚੀਜ਼ ਗਲੇ ਦੀ ਹੱਡੀ ਬਣਦੀ ਹੈ। ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਛੋਟੀ ਉਮਰ ਦੇ ਵਿੱਚ ਵੱਡੇ ਰੁਤਬੇ ਮਿਲੇ ਆ। ਆਲ ਇੰਡੀਆ ਕਾਂਗਰਸ ਦਾ, ਯੂਥ ਕਾਂਗਰਸ ਦਾ ਪ੍ਰਧਾਨ, ਮੰਤਰੀ, ਮੈਂਬਰ ਪਾਰਲੀਮੈਂਟ, MLA ਤੇ ਸੂਬਾ ਕਾਂਗਰਸ ਦਾ ਪ੍ਰਧਾਨ।
ਕਈ ਵਾਰ ਬੰਦਾ ਆਪਣੇ ਇਸ ਰੁਤਬਿਆਂ ਨੂੰ ਭੁੱਲ ਜਾਂਦਾ ਹੈ। ਔਰ ਜਿਹੜਾ ਟਿੱਪਣੀਆਂ ਪਿਛਲੇ ਦਿਨਾਂ ਦੇ ਵਿੱਚ ਆਪਣੀ ਹੀ ਪਾਰਟੀ ਦੇ ਆਗੂ ਹੁੰਦੇ ਸਨ ਸਰਦਾਰ ਬੂਟਾ ਸਿੰਘ ਤੇ ਸਾਬਕਾ ਗ੍ਰਹਿ ਮੰਤਰੀ ਵੀ ਰਹੇ, ਉਹਨਾਂ ਦੇ ਉੱਤੇ ਜੋ ਕੀਤੀਆਂ ਉਹਨੂੰ ਕਿਸੇ ਵੀ ਧਿਰ ਨੇ ਵਾਜਬ ਨਹੀਂ ਠਹਿਰਾਇਆ, ਸਗੋਂ ਰਾਜੇ ਵੜਿੰਗ ਦੀ ਆਲੋਚਨਾ ਕੀਤੀ ਹੈ ਕਿ ਇਹਨੇ ਜਾਣ ਬੁੱਝ ਕੇ ਇਹ ਕੁਝ ਕੀਤਾ, ਜਾਂ ਜਿਵੇਂ ਵੀ ਮਰਜ਼ੀ ਕੀਤਾ, ਪਰ ਜਿਹੜੇ ਆਗੂ ਸੂਬੇ ਪੱਧਰ ਦੇ ਜਾਂ ਕੌਮੀ ਪੱਧਰ ਦੇ ਆਗੂ ਹੁੰਦੇ ਆ, ਉਹਨਾਂ ਕੋਲ ਭਾਰਤ ਦੀ ਜਨਤਾ, ਪੰਜਾਬ ਦੀ ਜਨਤਾ ਕਦੇ ਇਹ ਤਵੱਜੋ ਨਹੀਂ ਰੱਖਦੀ ਕਿ ਜੋ ਮੂੰਹ 'ਚ ਆਇਆ ਉਹਨੂੰ ਪਸੜ ਪਸੜ ਬੋਲੀ ਜਾਣ।
ਜੀ ਢਿੱਲੋਂ ਸਾਹਿਬ, ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਜਿੱਥੇ ਲਗਾਤਾਰ ਵਿਵਾਦ ਖੜਾ ਹੋ ਰਿਹਾ ਸੀਗਾ, ਕੇਂਦਰ ਸਰਕਾਰ ਲਗਾਤਾਰ ਦਖਲਅੰਦਾਜ਼ੀ ਕਰ ਰਹੀ ਸੀ ਸੈਨੇਟ ਭੰਗ ਨੂੰ ਲੈ ਕੇ, ਤੇ ਹੁਣ 10 ਨਵੰਬਰ ਵਾਲੇ ਦਿਨ ਇੱਕ ਵੱਡਾ ਮੋਰਚਾ ਲਗਾਇਆ ਜਾਵੇਗਾ। ਯੂਨੀਵਰਸਿਟੀ ਦੇ ਚਾਰੇ ਗੇਟਾਂ ਨੂੰ ਤਾਲਾ ਲਗਾ ਦਿੱਤਾ ਜਾਵੇਗਾ ਤਾਂ ਜੋ ਕੇਂਦਰ ਤੱਕ ਆਵਾਜ਼ ਪਹੁੰਚੇ। ਜੀ
ਦੇਖੋ, ਜਿਹੜੇ ਇਹ ਰਾਜਸੀ ਆਗੂ ਨੇ, ਇਹਨਾਂ ਦਾ ਤਾਂ ਨਹੀਂ ਕੋਈ ਬਹੁਤਾ ਉੱਥੇ ਅਜੇ ਤੱਕਰ ਬੋਲਬਾਲਾ ਹੋਇਆ। ਜਿਹੜਾ ਹੁਣ ਤੱਕ ਦਾ ਸੰਘਰਸ਼ ਕੀਤਾ ਜਾ ਰਿਹਾ ਹੈ, ਉਹ ਸੰਘਰਸ਼ ਵਿਦਿਆਰਥੀ ਕਰ ਰਹੇ ਨੇ। ਵਿਦਿਆਰਥੀ ਆਪਣੇ ਭਵਿੱਖ ਦੀ ਲੜਾਈ ਲੜ ਰਹੇ ਹੈ ਤੇ ਇਹ ਰਾਜਸੀ ਆਗੂ ਤਾਂ ਉਲਟਾ ਮਾਮਲੇ ਨੂੰ ਇੱਕ ਵੱਖਰੇ ਕਿਸਮ ਦਾ ਤੂਲ ਦੇ ਰਹੇ ਨੇ, ਜਿਹਦੇ ਤੋਂ ਬਚਣ ਦੀ ਜ਼ਰੂਰਤ ਹੈ। ਉਹਨਾਂ ਨੇ ਪਹਿਲਾਂ ਹੀ ਬਹੁਤ ਸਾਰੇ ਪ੍ਰੋਗਰਾਮ ਉਲੀਕੇ ਵੇ ਹੈ ਕਿ ਕਿਹੜੇ-ਕਿਹੜੇ ਤਰੀਕੇ ਦੇ ਨਾਲ ਅਸੀਂ ਆਪਣਾ ਸੰਘਰਸ਼ ਕਰਨਾ ਹੈ। ਉਹਨਾਂ ਦਾ ਇਹ ਸੰਘਰਸ਼ ਉਹਨੂੰ ਲੋਕ ਸੰਘਰਸ਼ ਬਣਦਾ ਜਾ ਰਿਹਾ ਹੈ। ਬਹੁਤ ਸਾਰੇ ਉਹ ਲੋਕ ਜਿਨ੍ਹਾਂ ਦਾ ਉਹਨਾਂ ਨਾਲ ਕੋਈ ਤਾਲੁਕਾਤ ਹੈ ਜਾਂ ਨਹੀਂ ਤਾਲੁਕਾਤ, ਉਹ ਲੋਕ ਵੀ ਇਸ ਮਾਮਲੇ ਦੇ ਵਿੱਚ ਸਾਹਮਣੇ ਆਉਂਦੇ ਨਜ਼ਰ ਆ ਰਹੇ ਨੇ। ਬਹੁਤ ਸਾਰੀਆਂ ਦੂਸਰੀਆਂ ਜਥੇਬੰਦੀਆਂ ਦੀ ਇਹਨਾਂ ਵਿਦਿਆਰਥੀਆਂ ਨੂੰ ਹਮਾਇਤ ਵੀ ਹੋ ਗਈ ਹੈ ਔਰ ਜਿਹੜੇ ਨਾਦਰਸ਼ਾਹੀ ਫਰਮਾਨ ਬਾਰ-ਬਾਰ ਉੱਥੇ ਸੁਣਾਏ ਜਾ ਰਹੇ ਨੇ, ਇਹਨਾਂ ਦੀ ਜ਼ਰੂਰਤ ਕੀ ਹੈ? ਇਹਨਾਂ ਤੋਂ ਬਚਣਾ ਚਾਹੀਦਾ ਹੈ।
ਸੋ ਜਿਹੜਾ ਉਹਨਾਂ ਨੇ ਹੁਣ 10 ਨਵੰਬਰ ਵਾਲੇ ਦਿਨ ਇਹ ਕਹਿਤਾ ਕਿ ਅਸੀਂ ਯੂਨੀਵਰਸਿਟੀ ਦੇ ਚਾਰੇ ਗੇਟਾਂ ਨੂੰ ਤਾਲਾ ਲਾ ਦਿਆਂਗੇ, ਬਿਹਤਰ ਤਰੀਕਾ ਇਹ ਹੈ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਸਥਾਨਕ ਆਗੂ ਨੇ, ਪੰਜਾਬ ਨਾਲ ਸੰਬੰਧਿਤ ਆਗੂ ਨੇ, ਉਹਨਾਂ ਨੂੰ ਚਾਹੀਦਾ ਉਹ ਘੱਟੋ ਘੱਟ ਆਪਣੇ ਕੌਮੀ ਆਗੂਆਂ ਦੇ ਨਾਲ ਗੱਲ ਕਰਨ, ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਜਾਵੇ, ਗ੍ਰਹਿ ਮੰਤਰੀ ਨਾਲ ਗੱਲ ਕੀਤੀ ਜਾਵੇ ਕਿ ਭਾਈ ਸਾਹਿਬ ਤੁਸੀਂ ਗਲਤ ਕੰਮ ਕਰ ਲਿਆ। ਪੰਜਾਬੀ ਦੀ ਇੱਕ ਕਹਾਵਤ ਹੈ ਕਿ ਨਾਗ ਛੇੜ ਲਿਆ ਕਾਲਾ, ਮੰਤਰ ਯਾਦ ਨਹੀਂ। ਸੋ ਬਿਹਤਰ ਤਰੀਕਾ ਇਹ ਹੈ ਕਿ ਜਿਹੜਾ ਇਹ ਮਸਲਾ ਬਹੁਤ ਵੱਡੇ ਪੱਧਰ ਦੇ ਉੱਤੇ ਉੱਠ ਖੜਿਆ ਹੈ, ਇਸ ਤੋਂ ਬਚਣਾ ਚਾਹੀਦਾ। ਇਹਦਾ ਸਰਬਵਿਆਪੀ ਕੋਈ ਮਿਲ ਬੈਠ ਕੇ ਸਾਂਝਾ ਹੱਲ ਕੱਢਣਾ ਚਾਹੀਦਾ, ਨਹੀਂ ਤਾਂ ਇਹ ਹੋਰ ਪਾਸੇ ਵੱਲ ਨੂੰ ਸਾਰਾ ਕੁਝ ਜਾ ਰਿਹਾ, ਜਿਹਦਾ ਨੁਕਸਾਨ ਫਿਰ ਅਲਟੀਮੇਟਲੀ ਭਾਰਤੀ ਜਨਤਾ ਪਾਰਟੀ ਨੂੰ ਹੀ ਹੋਣਾ ਹੈ।
ਜੀ ਢਿੱਲੋਂ ਸਾਹਿਬ, ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਇੱਕ ਵਫਦ ਵੱਲੋਂ ਅੱਜ ਰਾਜਪਾਲ ਗੁਲਾਬ ਚੰਦ ਕਟਾਰੀਆ ਦੇ ਨਾਲ ਮੁਲਾਕਾਤ ਵੀ ਕੀਤੀ ਗਈ ਹੈ ਜੀ ਪੰਜਾਬ ਯੂਨੀਵਰਸਿਟੀ ਦੇ ਮਸਲੇ ਨੂੰ ਲੈ ਕੇ ਜੀ।
ਪੰਜਾਬ ਯੂਨੀਵਰਸਿਟੀ ਦਾ ਇਹ ਮਸਲਾ ਬਹੁਤ ਵੱਡੇ ਪੱਧਰ ਤੇ ਉੱਤੇ, ਇਹਦੇ ਵਿੱਚ ਆਮ ਫਰਮਾਨ ਘੱਟ, ਨਾਦਰਸ਼ਾਹੀ ਫਰਮਾਨ ਜ਼ਿਆਦਾ ਨੇ। ਵਾਈਸ ਚਾਂਸਲਰ, ਚਾਂਸਲਰ, ਉਹਨਾਂ ਨੂੰ ਸ਼ਕਤੀਆਂ ਵੱਧ ਦਿੱਤੀਆਂ ਗਈਆਂ ਨੇ। ਜਿਹੜਾ ਕੰਮ ਹੁਣ ਤੱਕ ਚੱਲਦਾ ਸੀ ਉਹ ਬਿਹਤਰ ਨਹੀਂ ਸੀਗਾ। ਤੁਹਾਨੂੰ ਜ਼ਰੂਰਤ ਕੀ ਪੈ ਗਈ ਇਹਦੇ ਵਿੱਚ ਦਖਲਅੰਦਾਜ਼ੀ ਕਰਨ ਦੀ? ਕਿਉਂ ਤੁਸੀਂ ਲੋਕਾਂ ਨੇ ਇਹਨੂੰ ਬਿਨਾਂ ਮਤਲਬ ਚੱਲਦੇ ਕੰਮ ਦੇ ਵਿੱਚ ਇੱਕ ਕਿਸਮ ਦਾ ਉਹ ਹੁੰਦਾ ਨਾ ਆਪਣਾ ਅੰਗਰੇਜ਼ੀ ਦਾ ਸ਼ਬਦ ਆ ਕੈਟਾਲਿਸਟ ਤੇ ਪੰਜਾਬੀ ਦਾ ਸ਼ਬਦ ਆ ਉਤਪ੍ਰੇਰਕ, ਇਹ ਕੈਟਾਲਿਸਟ ਵਾਲਾ ਕੰਮ ਕੀਤਾ ਹੈ। ਬਹੁਤ ਵਧੀਆ ਤਰੀਕੇ ਦੇ ਨਾਲ ਸਾਰਾ ਕੰਮ ਚੱਲਦਾ ਸੀ। ਮੇਰਾ ਖਿਆਲ ਭਾਰਤੀ ਜਨਤਾ ਪਾਰਟੀ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਸਾਹਿਬ ਬੜੇ ਸੁਹਿਰਦ ਆਗੂ ਨੇ। ਮੇਰਾ ਖਿਆਲ ਉਹਨਾਂ ਨੂੰ ਸਾਰਿਆਂ ਨੂੰ, ਇਹਨਾਂ ਦੇ ਦੂਜੇ ਆਗੂ ਨੇ ਅਸ਼ਵਨੀ ਸ਼ਰਮਾ ਸਾਹਿਬ, ਤਰਨ ਚੁੱਘ ਸਾਹਿਬ, ਸਰੀਨ ਸਾਹਿਬ, ਜਿੰਨੇ ਵੀ ਨੇ, ਬੜੇ ਇੱਕ ਹੋਰ ਸੁਹਿਰਦ ਆਗੂ ਨੇ ਇਹਨਾਂ ਦੇ, ਅਵਿਨਾਸ਼ ਖੰਨਾ ਜੀ, ਇਹਨਾਂ ਨੂੰ ਸਾਰਿਆਂ ਨੂੰ ਆਪਣੇ ਪ੍ਰਧਾਨ ਮੰਤਰੀ ਕੋਲ ਜਾ ਕੇ ਇਸ ਮਸਲੇ ਦਾ ਕੋਈ ਸਾਰਥਕ ਹੱਲ ਕਢਾਉਣਾ ਚਾਹੀਦਾ।
ਜੀ ਢਿੱਲੋਂ ਸਾਹਿਬ, ਸਾਬਕਾ ਡੀਆਈਜੀ ਹਰਚੰਦ ਸਿੰਘ ਭੁੱਲਰ ਨੂੰ ਸੀਬੀਆਈ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਸੀਗਾ ਜੀ ਤੇ ਸੀਬੀਆਈ ਨੇ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਤੇ ਢਿੱਲੋਂ ਸਾਹਿਬ, ਕਈ ਅਫਸਰਾਂ ਦੇ ਹੋਰ ਵੀ ਨਾਮ ਸਾਹਮਣੇ ਆ ਸਕਦੇ ਨੇ। ਜੋ ਸੂਚਨਾ ਮਿਲੀ ਸੀਗੀ, ਜੋ ਗੁਪਤ ਸੂਚਨਾ ਮਿਲੀ ਸੀ ਵੀ ਡੀਆਈਜੀ ਭੁੱਲਰ ਨੇ ਕਾਫੀ ਆਈਪੀਐਸ ਤੇ ਆਈਪੀਐਸ ਅਫਸਰਾਂ ਦੇ ਨਾਮ ਲਏ ਸੀ ਜੀ।
ਤੁਹਾਡੀ ਗੱਲ ਬਿਲਕੁਲ ਦਰੁਸਤ ਆ ਬਿੱਟੂ। ਮੈਂ ਇੱਕ ਮਿੰਟ, ਜਿਹੜਾ ਤੁਸੀਂ ਸਵਾਲ ਪੁੱਛਿਆ ਸੀ, ਮੈਂ ਥੋੜ੍ਹਾ ਜਿਹਾ ਪਾਸੇ ਹੋ ਕੇ ਜਵਾਬ ਦੇਤਾ। ਜਿਹੜਾ ਵਫਦ ਮਿਲਿਆ ਸੀ ਉਹ ਆਮ ਆਦਮੀ ਪਾਰਟੀ ਦਾ ਰਾਜਪਾਲ ਸਾਹਿਬ ਨੂੰ ਮਿਲਿਆ ਔਰ ਉਹਨਾਂ ਨੇ ਵੀ ਪੰਜਾਬ ਯੂਨੀਵਰਸਿਟੀ ਵਾਲਾ ਮਸਲਾ ਹੀ ਉਹਨਾਂ ਦੇ ਕੋਲ ਉਠਾਇਆ ਕਿ ਤੁਸੀਂ ਕੇਂਦਰ ਨਾਲ ਗੱਲ ਕਰਕੇ ਇਹਦਾ ਹੱਲ ਕੱਢੋ। ਹੁਣ ਜਿਹੜਾ ਸਵਾਲ ਤੁਸੀਂ ਕੀਤਾ, ਪਿਛਲੇ ਕਈ ਦਿਨਾਂ ਤੋਂ ਲਗਾਤਾਰਤਾ ਦੇ ਵਿੱਚ ਇਹ ਸਵਾਲ ਉੱਠ ਰਹੇ ਨੇ। ਸਵਾਲ ਕਈ ਤਰ੍ਹਾਂ ਦੇ ਉੱਠ ਰਹੇ ਨੇ। ਸਵਾਲ ਤਾਂ ਇਹ ਵੀ ਉੱਠ ਰਹੇ ਨੇ ਕਿ ਰਾਜ ਕਰਦੀ ਪਾਰਟੀ ਆਪਣੇ ਇਸ ਬਲੂ ਆਈ, ਨੀਲੀਆਂ ਅੱਖਾਂ ਵਾਲੇ ਅਫਸਰ ਨੂੰ ਬਚਾਉਣਾ ਚਾਹੁੰਦੀ ਹੈ। ਇਹ ਵੀ ਸਵਾਲ ਉੱਠੇ ਨੇ। ਇਸ ਸੰਬੰਧ ਦੇ ਵਿੱਚ ਪਤਾ ਲੱਗਿਆ ਕਿ ਬਹੁਤ ਸਾਰੇ ਅਧਿਕਾਰੀ ਜਿਹੜੇ ਸੀਨੀਅਰ ਐਡਮਿਨਿਸਟ੍ਰੇਟਰ ਅਧਿਕਾਰੀ ਨੇ, ਉਹ ਭਾਵੇਂ ਆਈਏਐਸ ਕਾਡਰ ਦੇ ਹੋਣ, ਆਈਪੀਐਸ ਕਾਡਰ ਦੇ ਹੋਣ, ਰਾਜਨੀਤਿਕ ਲੋਕ ਹੋਣ, ਉਹਨਾਂ ਨੂੰ ਇਸ ਸਰਦੀ ਦੇ ਮੌਸਮ ਵਿੱਚ ਪਸੀਨੇ ਆ ਰਹੇ ਨੇ। ਜਿਵੇਂ ਜਿਵੇਂ ਇਹ ਮਾਮਲਾ ਅੱਗੇ ਵੱਧਦਾ ਜਾ ਰਿਹਾ ਹੈ, ਇਹ ਮਾਮਲਾ ਇੱਥੇ ਰੁਕਣ ਵਾਲਾ ਨਹੀਂ ਹੈ। ਪਿਛਲੇ ਲੰਬੇ ਸਮੇਂ ਤੋਂ ਇਹ ਚੀਜ਼ਾਂ ਪ੍ਰਚਲਿਤ ਨੇ ਕਿ ਪੰਜਾਬ ਦਾ ਸਰਮਾਇਆ ਜਾਂਦਾ ਕਿੱਧਰ ਨੂੰ ਹੈ, ਤੇ ਜਦੋਂ ਅਧਿਕਾਰੀਆਂ ਦੇ ਉੱਤੇ ਗਾਜ ਡਿੱਗਦੀ ਹੈ, ਰਾਜਨੀਤਿਕ ਲੋਕਾਂ ਦੇ ਉੱਤੇ ਗਾਜ ਡਿੱਗਦੀ ਹੈ, ਆਮ ਬੰਦੇ ਦੇ ਵੱਸ ਤਾਂ ਰੋਕ ਤਾਂ ਹੈ ਨਹੀਂ। ਜਿਹੜਾ ਰਾਜ ਕਰਦੇ ਨੇ ਉਹ ਜਾਂ ਤਾਂ ਪ੍ਰਬੰਧਕੀ ਅਧਿਕਾਰੀ ਕਰਦੇ ਹੈ ਜਾਂ ਰਾਜਨੀਤਿਕ ਲੋਕ ਕਰਦੇ ਹੈ, ਤੇ ਇਹਨਾਂ ਨੇ ਮਿਲ ਕੇ ਜੋ ਕੁਝ ਕੀਤਾ ਹੈ, ਇਹਨੇ ਆਪਣੇ ਆਪ ਪੰਜਾਬ ਨੂੰ ਸ਼ਰਮਸਾਰ ਕੀਤਾ ਹੈ। ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੇ ਨਵੇਂ ਖੁਲਾਸੇ ਹੋਣਗੇ। ਜਿਹੜੀਆਂ ਅਜੇ ਬੰਦ ਪਏ ਸਿਸਟਮ ਨੇ, ਜਿੱਦਣ ਉਹ ਖੁੱਲੇ ਤਾਂ ਕਈ ਇਹੋ ਜਿਹੇ ਖੁਲਾਸੇ ਵੀ ਹੋਣਗੇ ਜਿਨ੍ਹਾਂ ਬਾਰੇ ਕਦੇ ਸੋਚਿਆ ਵੀ ਨਹੀਂ ਜਾ ਸਕਦਾ।
ਜੀ ਢਿੱਲੋਂ ਸਾਹਿਬ, ਦੂਜੇ ਪਾਸੇ ਗੱਲ ਕਰਾਂਗੇ ਜੀ ਬਿਕਰਮ ਸਿੰਘ ਮਜੀਠੀਆ ਉਹਨਾਂ ਦੀ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਵੱਡੇ ਲੀਡਰ ਨੇ। ਉਹਨਾਂ ਨੂੰ ਵਿਜੀਲੈਂਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਸੀਗਾ ਜੀ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਨੂੰ ਲੈ ਕੇ, ਤੇ ਅੱਜ ਉਹਨਾਂ ਨੂੰ ਵੀ ਹਾਈ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਉਹਨਾਂ ਦੀ ਸੁਣਵਾਈ ਹੈ ਜੀ।
ਬਿਕਰਮ ਸਿੰਘ ਮਜੀਠੀਆ ਨੂੰ ਜਿਹੜਾ ਪੇਸ਼ ਕੀਤਾ ਗਿਆ ਸੀਗਾ, ਇਹ ਗ੍ਰਿਫਤਾਰੀ ਕੀਤੀ ਆ ਉਹਨਾਂ ਦੀ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਹੈ।
ਉਹਨਾਂ ਦੀ ਜ਼ਮਾਨਤ ਦੇ ਸਬੰਧ ਵਿੱਚ ਇਹ ਮਾਮਲਾ ਚੱਲ ਰਿਹਾ, ਕਿਉਂਕਿ ਹੇਠਲੀਆਂ ਅਦਾਲਤਾਂ ਚੋਂ ਉਹਨਾਂ ਨੂੰ ਰਾਹਤ ਨਹੀਂ ਸੀ ਮਿਲੀ। ਪ੍ਰਚਾਰ ਇਹ ਕੀਤਾ ਗਿਆ ਕਿ ਬਿਕਰਮ ਸਿੰਘ ਮਜੀਠੀਆ ਨਸ਼ੇ ਨਾਲ ਸੰਬੰਧਿਤ ਕੇਸਾਂ 'ਚ ਹੈ, ਪਰ ਜਿਹੜਾ ਮਾਮਲਾ ਅੱਗੇ ਲਿਆਂਦਾ ਗਿਆ ਉਹ ਆਮਦਨ ਤੋਂ ਵੱਧ ਜਾਇਦਾਦ ਦਾ। ਅੱਜ ਬਿਕਰਮ ਸਿੰਘ ਮਜੀਠੀਆ ਦੀ ਵੀ ਅਦਾਲਤ ਵਿੱਚ ਪੇਸ਼ੀ ਲੱਗੀ ਹੋਈ ਹੈ। ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਾਣਯੋਗ ਅਦਾਲਤ ਆਪਣਾ ਕੀ ਆਦੇਸ਼ ਇਸ ਸੰਬੰਧ ਦੇ ਵਿੱਚ ਅੱਗੇ ਪ੍ਰਗਟਾਉਂਦੀ ਹੈ।
ਜੀ ਡਾਕਟਰ ਸਾਹਿਬ, ਦੂਜੇ ਪਾਸੇ ਗੱਲ ਕਰਾਂਗੇ ਜੀ ਬਿਹਾਰ ਚੋਣਾਂ ਨੂੰ ਲੈ ਕੇ, ਤੇ ਬਿਹਾਰ ਦੇ ਵਿੱਚ ਚੋਣਾਂ ਨੇ ਤੇ ਅੱਜ VOTING ਹੋ ਰਹੀ ਹੈ। ਦੁਪਹਿਰ 1 ਵਜੇ ਤੱਕ 42.31% VOTING ਹੋ ਚੁੱਕੀ ਸੀ ਜੀ।
ਦੇਖੋ, ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਕਿ ਜਦੋਂ ਵੀ ਵੋਟਾਂ ਸ਼ੁਰੂ ਹੁੰਦੀਆਂ ਨੇ ਤਾਂ ਜਿਹੜਾ ਸਵੇਰੇ ਦਾ ਸਮਾਂ ਹੁੰਦਾ ਉਦੋਂ ਆਮ ਤੌਰ ਤੇ ਵੋਟਰਾਂ ਦਾ ਰੁਝਾਨ ਮੱਠਾ ਹੁੰਦਾ, ਹੌਲੀ ਹੌਲੀ ਇਹ ਵੱਧਦਾ ਜਾਂਦਾ ਹੈ। ਜਿਵੇਂ ਤੁਸੀਂ ਦੱਸਿਆ ਕਿ 1 ਵਜੇ ਤੱਕ 42% ਦੇ ਕਰੀਬ ਵੋਟਾਂ ਪੈ ਚੁੱਕੀਆਂ ਸਨ, ਕਿਉਂਕਿ ਵੋਟ ਅੱਜ ਕੱਲ੍ਹ 7 ਵਜੇ ਸ਼ੁਰੂ ਹੋ ਜਾਂਦੀ ਹੈ, 5 ਵਜੇ ਤੱਕ ਵੋਟਾਂ ਪੈਣੀਆਂ ਨੇ, 4 ਘੰਟੇ ਰਹਿ ਗਏ। ਇਹ ਤੋਂ ਇਹ ਲੱਗਦਾ ਹੈ ਕਿ ਉੱਥੇ 60% ਤੋਂ ਵੱਧ ਵੋਟ ਨਹੀਂ ਪਵੇਗੀ। ਆਮ ਤੌਰ ਤੇ ਦੇਖਣ ਦੇ ਵਿੱਚ ਆਇਆ ਕਿ ਜੇ ਵੋਟ ਲੋੜ ਤੋਂ ਵੱਧ ਪੈ ਜਾਵੇ ਤਾਂ ਰਾਜ ਕਰਦੀ ਪਾਰਟੀ ਵਾਸਤੇ ਖਤਰਾ ਬਣ ਜਾਂਦੀ। ਜੇ ਉਹ ਥੋੜ੍ਹਾ ਜਿਹਾ ਰਫ਼ਤਾਰ ਮੱਠੀ ਹੋਵੇ ਤਾਂ ਕਹਿੰਦੇ ਆ ਕਿ ਉਹਨਾਂ ਨੂੰ ਫਾਇਦਾ ਵੀ ਹੋ ਜਾਂਦਾ ਹੈ। ਇਹ ਤਾਂ 14 ਤਰੀਕ ਦੱਸੂਗੀ ਕਿ ਬਿਹਾਰ ਦੇ ਵਿੱਚ ਰਾਜ ਕਰਦੀ ਪਾਰਟੀ ਨੂੰ ਕੋਈ ਹੁੰਗਾਰਾ ਮਿਲਿਆ, ਕੋਈ ਮੱਠਾ ਹੁੰਗਾਰਾ ਮਿਲਿਆ, ਘੱਟ ਹੁੰਗਾਰਾ ਮਿਲਿਆ, ਜਾਂ ਉਹਨਾਂ ਨੂੰ ਉਸ ਤਰੀਕੇ ਨਾਲ ਨਹੀਂ। ਦਾਅਵੇ ਆਪੋ ਆਪਣੇ ਨੇ।
ਜੀ।
ਉੱਥੋਂ ਦੇ ਮੁੱਖ ਮੰਤਰੀ ਨੇ ਨਤੀਸ਼ ਕੁਮਾਰ ਆਪਣੀ ਵੋਟ ਪਾਉਣ ਤੋਂ ਬਾਅਦ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਜੋ ਮਰਜ਼ੀ ਕਰ ਲਓ, ਸਰਕਾਰ ਸਾਡੀ ਬਣਨੀ ਹੈ। ਬਿਲਕੁਲ ਜੀ, ਤੁਹਾਡੀ ਸਰਕਾਰ ਬਣੇ, ਜਦੋਂ ਤੱਕ 14 ਤਰੀਕ ਨਹੀਂ ਆਉਂਦੀ ਸਾਰਿਆਂ ਦੇ ਦਾਅਵੇ ਆਪੋ ਆਪਣੇ ਮੰਨੇ ਜਾਣਗੇ। ਤੁਹਾਨੂੰ ਮੁੱਖ ਮੰਤਰੀ ਕੋਈ ਬਣਾਉਂਦਾ ਕਿ ਨਹੀਂ ਬਣਾਉਂਦਾ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ।
ਜੀ ਦੂਸਰਾ ਗੱਲ ਕਰਾਂਗੇ ਜੀ ਪਰਾਲੀ ਨੂੰ ਲੈ ਕੇ, ਜਿੱਥੇ ਪਰਾਲੀ ਸਾੜਨ ਦੇ ਕਾਫੀ ਮਾਮਲੇ ਸਾਹਮਣੇ ਆਉਂਦੇ ਨੇ, ਪਰ ਜੋਗਾ ਸਿੰਘ ਆਪਣੇ ਪਿੰਡ ਦੇ ਲਈ ਮਿਸਾਲ ਬਣਿਆ, ਉਹਨੇ ਆਪਣੇ ਪਿੰਡ ਦੇ ਵਿੱਚੋਂ ਪਰਾਲੀ ਖਤਮ ਕੀਤੀ ਹੈ ਜੀ।
ਜੋਗਾ ਸਿੰਘ ਇੱਕ ਸ਼ਖਸੀਅਤ ਨੇ, ਜਲੰਧਰ ਦੇ ਕੋਲੇ ਪਿੰਡ ਸਰਹਾਲੀ ਹੈ, ਇਸ ਪਿੰਡ ਦੇ ਵਿੱਚ ਵੀ ਦੂਜੇ ਪਿੰਡਾਂ ਵਾਂਗ ਪਰਾਲੀ ਦੇ ਸਾੜਨ ਦੇ ਮਾਮਲੇ ਵਿੱਚ ਕਾਫੀ ਤੇਜ਼ੀ ਹੁੰਦੀ ਸੀ। ਜਿਵੇਂ ਅੱਜ ਅਸੀਂ ਦੇਖਿਆ ਕਿ ਲੱਡੀ ਪਿੰਡ ਹੈ ਸੰਗਰੂਰ ਜ਼ਿਲ੍ਹੇ ਦਾ, ਜਿੱਥੇ ਕਿਸਾਨਾਂ ਦਾ ਤੇ ਪੁਲਿਸ ਦਾ ਤਕਰਾਰ ਵੀ ਹੋਇਆ ਔਰ ਕਿਸਾਨ ਵਾਰ-ਵਾਰ ਕਹਿੰਦੇ ਆ ਕਿ ਸਾਡੀ ਤਾਂ ਮਜਬੂਰੀ ਹੈ। ਉਹ ਭਾਈ ਸਾਹਿਬ, ਅੱਜ ਤੋਂ 20 ਸਾਲ ਪਹਿਲਾਂ ਇੱਕ ਵੀ ਕਿਸਾਨ ਅੱਗ ਨਹੀਂ ਸੀ ਲਾਉਂਦਾ ਜਦੋਂ ਹੱਥੀਂ ਵਢਾਈ ਹੁੰਦੀ ਸੀ। ਤੁਸੀਂ ਇਹ ਨਾ ਕਹੋ, ਤੁਸੀਂ ਇਹ ਕਹੋ ਕਿ ਆਪਾਂ ਰਲ ਕੇ ਇਹਦਾ ਹੱਲ ਕੱਢੀਏ। ਭਾਵੇਂ ਪਹਿਲਾਂ ਨਾਲੋਂ ਇਹ ਕੇਸ ਬਹੁਤ ਘਟਿਆ ਹੈ। ਇਹ ਸਰਹਾਲੀ ਪਿੰਡ ਦੇ ਵਿੱਚ 90-90%, 95-95% ਪਿੰਡ ਦੇ ਲੋਕ ਅੱਗ ਲਾਉਂਦੇ ਸਨ। ਇਹ ਘਟ ਕੇ 25% ਤੇ ਆ ਗਏ ਤੇ ਪਿੰਡ ਵਾਸੀਆਂ ਨੇ ਦਾਅਵਾ ਕੀਤਾ, ਜੋਗਾ ਸਿੰਘ ਹੋਰਾਂ ਨੇ ਲੋਕਾਂ ਨੂੰ ਪ੍ਰੇਰਿਤ ਕੀਤਾ, ਉਹਨਾਂ ਨੂੰ ਨਾਲ ਲਾਇਆ, ਉਹਨਾਂ ਨੇ ਪ੍ਰਣ ਕੀਤਾ ਕਿ ਅਗਲੇ ਵਾਰ ਸਾਡੇ ਪਿੰਡ ਚੋਂ ਇਹ ਕੋਹੜ ਕੱਢ ਦਿਆਂਗੇ, ਅਸੀਂ ਹੋਰਨਾਂ ਪਿੰਡਾਂ ਵਾਂਗ, ਉਹ ਭਾਵੇਂ ਬੱਲੋ ਪਿੰਡ ਹੋਵੇ, ਨਾਭੇ ਦਾ ਪਿੰਡ ਕੱਲਰ ਮਾਜਰੀ ਹੋਵੇ, ਮੋਗੇ ਦਾ ਪਿੰਡ ਰਣਸੀਂਹ ਕੇ ਹੋਵੇ, ਰਣਸੀਂਹ ਕਲਾਂ, ਤੇ ਅਸੀਂ ਵੀ ਆਪਣੇ ਪਿੰਡ ਦਾ ਨਾਂ ਉਸੇ ਲਿਸਟ 'ਚ ਲਿਖਾ ਲੈਣਾ ਜਿਹਦੇ ਵਿੱਚ ਇਹ ਹੋਵੇਗਾ, ਇਹ ਉਹ ਪਿੰਡ ਨੇ ਜਿਨ੍ਹਾਂ ਨੇ ਪਰਾਲੀ ਨੂੰ ਅੱਗ ਨਹੀਂ ਸੀ ਲਾਈ। ਭਾਵ ਬਾਬੇ ਨਾਨਕ ਦਾ ਕੱਲ੍ਹ ਆਪਾਂ ਦਿਨ ਮਨਾ ਕੇ ਹਟੇ ਹਾਂ ਤੇ ਉਹਨਾਂ ਦੇ ਸਿਧਾਂਤ ਤੇ ਪਹਿਰਾ ਦਿੱਤਾ ਪਵਨ ਗੁਰੂ। ਅਸੀਂ ਆਪਣੇ ਗੁਰੂ ਨੂੰ ਤੇ ਗੁਰੂ ਦੀ ਗੱਲ ਮੰਨ ਕੇ ਇਹ ਕੁਛ ਕੀਤਾ। ਇਹਦੇ ਵਾਸਤੇ ਬਲੇਮ ਨਾ ਕਰੋ, ਇੱਕ ਦੂਜੇ ਤੇ ਦੋਸ਼ ਨਾ ਲਾਓ। ਸਾਰੇ ਜਿੰਨਾ ਜਿੰਨਾ ਯੋਗਦਾਨ ਪਾ ਸਕਦੇ ਹੋ ਯੋਗਦਾਨ ਪਾਓ।
ਜੀ ਚਲੋ ਸਾਹਿਬ, ਦੂਜੇ ਪਾਸੇ ਗੱਲ ਕਰਾਂਗੇ ਜੀ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕ੍ਰਿਕਟ ਖਿਡਾਰਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਜੀ।
ਵੇਖੋ ਜੀ, ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਡੀਆਂ ਜਿਹੜੀਆਂ ਕ੍ਰਿਕਟ ਖਿਡਾਰਨਾਂ ਔਰਤਾਂ ਦੇ ਵਰਗ ਦੇ ਵਿੱਚ ਵਰਲਡ ਕੱਪ ਜਿੱਤ ਕੇ ਆਈਆਂ ਨੇ, ਵਿਸ਼ਵ ਕੱਪ ਜਿੱਤ ਕੇ ਆਈਆਂ ਨੇ, ਉਹਨਾਂ ਨੂੰ ਬੁਲਾ ਕੇ ਪ੍ਰਧਾਨ ਮੰਤਰੀ ਨੇ ਉਹਨਾਂ ਦੇ ਨਾਲ ਚਾਹ ਦਾ ਕੱਪ ਵੀ ਸਾਂਝਾ ਕੀਤਾ ਔਰ ਕੁਝ ਅਨੁਭਵ ਵੀ ਸਾਂਝੇ ਕੀਤੇ, ਜਿਹਦੇ ਵਿੱਚ ਉਹਨਾਂ ਨੇ ਮੈਚ ਦੇ ਪਲਾਂ ਦੀ ਗੱਲ ਵੀ ਕੀਤੀ।
ਉਹ ਜਿਹੜੀ ਲੜਕੀ ਵਿਸ਼ਾਲੀ, ਉਹਨੇ ਕੈਚ ਫੜਿਆ ਸੀ, ਉਹਦੇ ਨਾਲ, ਜਿਹੜੀ ਸਾਡੀ ਕਪਤਾਨ ਹੈ ਹਰਮਨਪ੍ਰੀਤ, ਉਹਦੇ ਨਾਲ ਤੇ ਸਾਰੀ ਟੀਮ ਦੇ ਨਾਲ, ਕਿਉਂਕਿ ਜਦੋਂ ਵੀ ਕੋਈ ਟੀਮ ਜਿੱਤਦੀ ਹੈ ਬਲਵਿੰਦਰ ਸਿੰਘ, ਉਹਦੇ ਵਿੱਚ ਇਕੱਲੇ ਦਾ ਨਹੀਂ, ਸਮੁੱਚੀ ਟੀਮ ਦਾ ਯੋਗਦਾਨ ਹੁੰਦਾ ਹੈ ਤੇ ਸਮੁੱਚੀ ਟੀਮ ਨੇ ਯੋਗਦਾਨ ਪਾਇਆ ਹੈ। ਸੋ ਮੈਂ ਕਹਿ ਸਕਦਾ ਕਿ ਪ੍ਰਧਾਨ ਮੰਤਰੀ ਨੇ ਉਹਨਾਂ ਨੂੰ ਬੁਲਾ ਕੇ ਹੱਲਾਸ਼ੇਰੀ ਦੇਣੀ, ਸ਼ਾਬਾਸ਼ ਦੇਣੀ, ਉਹਨਾਂ ਦੇ ਨਾਲ ਆਪਣੇ ਕੀਮਤੀ ਸਮੇਂ 'ਚੋਂ ਕੁਝ ਸਮਾਂ ਗੁਜ਼ਾਰਨਾ, ਇਹਦੇ ਨਾਲ ਟੀਮਾਂ ਦੇ ਹੌਸਲੇ ਬਹੁਤ ਬੁਲੰਦ ਹੁੰਦੇ ਨੇ। ਤੇ ਪ੍ਰਧਾਨ ਮੰਤਰੀ ਦੇ ਨਾਲ ਮਿਲ ਕੇ ਉਹਨਾਂ ਬੱਚੀਆਂ ਨੇ ਵੀ ਇਹ ਗੱਲ ਕਹੀ ਹੈ ਕਿ ਸਾਨੂੰ ਬਹੁਤ ਚੰਗਾ ਲੱਗਿਆ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਸਾਨੂੰ ਉਹਨਾਂ ਨੇ ਬੁਲਾਇਆ ਆਪਣੇ ਘਰ, ਸਾਡੇ ਨਾਲ ਗੱਲਬਾਤ ਕੀਤੀ ਹੈ, ਕਾਫੀ ਟਾਈਮ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਇਹਦੇ ਨਾਲ ਜਿਹੜਾ ਵੀ ਖਿਡਾਰੀ ਹੈ ਉਹਦੇ ਹੌਸਲੇ ਕਾਫੀ ਬੁਲੰਦ ਹੁੰਦੇ ਨੇ ਤੇ ਉਹਨਾਂ ਨੂੰ ਇੱਕ ਕਿਸਮ ਦਾ ਵੱਡੇ ਪੱਧਰ ਦੇ ਉੱਤੇ ਰੀਚਾਰਜ ਹੁੰਦਾ ਕਿ ਅਸੀਂ ਯਾਰ ਹੁਣ ਅਗਲੇ ਸਮੇਂ ਦੇ ਵਿੱਚ ਇਸ ਤੋਂ ਵੀ ਬਿਹਤਰ ਖੇਡ ਕਰਕੇ ਦਿਖਾਈਏ ਤਾਂ ਕਿ ਮੇਰੇ ਦੇਸ਼ ਦਾ ਨਾਂ ਹੋਰ ਉੱਚਾ ਹੋਵੇ।
ਜੀ, ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਅਨੇਟਲ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ, ਸ਼ੁਕਰੀਆ ਜੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਬਣੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।